PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਹੋਣ ਉਪਰੰਤ ਅੱਜ ਭੁਪਿੰਦਰ ਸਿੰਘ ਰਿੰਕਾ ਵੱਲੋਂ ਮਾਰਕੀਟ ਕਮੇਟੀ ਧਾਰੀਵਾਲ ਦੇ ਚੇਅਰਮੈਨ ਵਜੋਂ ਅਹੁਦਾ ਸੰਭਾਲਣ ਮੌਕੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਉਚੇਚੇ ਤੌਰ ਤੇ ਪਹੁੰਚ ਕੇ ਵਧਾਈ ਦਿੰਦੇ ਹੋਏ ਸ਼ੁਭ ਕਾਮਨਾਵਾਂ ਦਿੱਤੀਆਂ ਅਤੇ ਆਖਿਆ ਕਿ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਨੌਜਵਾਨਾਂ ਨੂੰ ਅਹਿਮ ਜ਼ਿੰਮੇਵਾਰੀਆਂ ਅਤੇ ਚੇਅਰਮੈਨੀਆਂ ਦੇ ਕੇ ਨਵਾਜਿਆ ਹੈ, ਜਦ ਕਿ ਰਵਾਇਤੀ ਪਾਰਟੀਆਂ ਨੇ ਹਮੇਸ਼ਾ ਹੀ ਪਰਿਵਾਰਵਾਦ ਨੂੰ ਅੱਗੇ ਵਧਾਇਆ ਹੈ। ਸਰਦਾਰ ਸੇਖਵਾਂ ਨੇ ਕਿਹਾ ਕਿ ਭੁਪਿੰਦਰ ਸਿੰਘ ਰਿੰਕਾ ਮਿਹਨਤੀ, ਇਮਾਨਦਾਰ ਅਤੇ ਪਾਰਟੀ ਪ੍ਰਤੀ ਪੂਰੀ ਤਰ੍ਹਾਂ ਨਾਲ ਵਫਾਦਾਰ ਹਨ, ਜਦ ਕਿ ਹੁਣ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ। ਚੇਅਰਮੈਨ ਦਾ ਚਾਰਜ ਸੰਭਾਲਣ ਮੌਕੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਨੇ ਪਾਰਟੀ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਪਾਰਟੀ ਦੀ ਸਮੁੱਚੀ ਲੀਡਰਸ਼ਿਪ ਸਮੇਤ ਖਾਸ ਕਰਕੇ ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਸੌਂਪੀ ਜ਼ਿੰਮੇਵਾਰੀ ਨੂੰ ਪੂਰੀ ਲਗਨ, ਮਿਹਨਤ ਅਤੇ ਇਮਾਨਦਾਰੀ ਨਾਲ ਨਿਭਾਉਂਦਾ ਹੋਇਆ ਪੰਜਾਬ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਨੂੰ ਘਰ ਘਰ ਪ੍ਰਚਾਰ ਕਰਕੇ ਮਿਸ਼ਨ ਵੀਹ ਸੌ ਸਤਾਈ ਨੂੰ ਜਿੱਤ ਯਕੀਨੀ ਬਣਾਵਾਂਗੇ। ਇਸ ਮੌਕੇ ਤੇ ਮਾਰਕੀਟ ਕਮੇਟੀ ਸਕੱਤਰ ਜਗਰੂਪ ਸਿੰਘ, ਲੋਕ ਨਿਰਮਾਣ ਵਿਭਾਗ ਦੇ ਐਸਡੀਓ ਰਸਪਾਲ ਸਿੰਘ ਢਿੱਲੋਂ, ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਮੈਡਮ ਜਤਿੰਦਰ ਕੌਰ ਖੁੰਡੀ, ਸਰਪੰਚ ਸਤਨ ਮੈਡਮ ਸਰਨਜੀਤ ਕੌਰ, ਨਗਰ ਕੌਂਸਲ ਪ੍ਰਧਾਨ ਸੁਨੀ ਦੁੱਗਲ, ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ, ਹਰਪਾਲ ਸਿੰਘ ਘੁੰਮਣ ਬੜੋਏ, ਰਵਿੰਦਰ ਸਿੰਘ ਰੋਮੀ ਮਾਲੀਸਰਾ, ਮਾਲਕ ਸਿੰਘ ਬੰਟੀ ਛੋਟੇਪੁਰ, ਗੁਰਜੀਤ ਸਿੰਘ ਮਿੰਟਾ ਆਲੋਵਾਲ, ਚਰਨਜੀਤ ਸਿੰਘ ਮੱਲੀਆਂ ਫਕੀਰਾਂ, ਗੁਰਮੀਤ ਸਿੰਘ ਇਮੈਨੂਅਲ ਕੰਗ, ਜਗਦੀਸ਼ ਰਾਏ, ਗੁਰਨਾਮ ਸਿੰਘ, ਕੇਵਲ ਕ੍ਰਿਸ਼ਨ ਟਾਂਕ, ਬਲਵਿੰਦਰ ਡਰਵਾ, ਕੁਲਵੰਤ ਸਿੰਘ ਨੰਬਰਦਾਰ, ਜੋਗਿੰਦਰ ਸਿੰਘ ਸੋਨੂ ਸੋਹਲ, ਸਤਨਾਮ ਸਿੰਘ, ਬਲਵਿੰਦਰ ਸਿੰਘ, ਦਵਿੰਦਰ ਸਿੰਘ ਕਮਲ, ਕਸ਼ਮੀਰ ਸਿੰਘ, ਜਗਦੀਸ਼ ਰਾਜ, ਵਿਨੋਦ ਕੁਮਾਰ ਤੋਂ ਇਲਾਵਾ ਸਮੁੱਚੇ ਆੜ੍ਹਤੀ ਭਾਈਚਾਰਾ ਅਤੇ ਮਾਰਕੀਟ ਕਮੇਟੀ ਧਾਰੀਵਾਲ ਦਾ ਸਟਾਫ ਮੌਜੂਦ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਨਹਿਰਾ ਦਿਨ ਹੈ। ਬਹੁਤ ਲੰਬੇ ਸਮੇਂ ਤੋਂ ਮਾਨ ਸਾਹਿਬ ਨੇ ਸਾਡੇ ਛੋਟੇ ਆਪਣੇ ਭਰਾ ਭੁਪਿੰਦਰ ਸਿੰਘ ਜੀ ਰਿੰਕਾ ਜੀ ਨੂੰ ਮਾਰਕੀਟ ਕਮੇਟੀ ਧਾਰੀਵਾਲ ਦਾ ਚੇਅਰਮੈਨ ਨਿਯੁਕਤ ਕੀਤਾ ਸੀ, ਪਰ ਕੁਝ ਟੈਕਨੀਕਲ ਕਾਰਨਾਂ ਕਰਕੇ ਨੋਟੀਫਿਕੇਸ਼ਨ ਜਿਹੜਾ ਕਾਫੀ ਦੇਰ ਤੋਂ ਜਿਹੜਾ ਉਹ ਪੈਂਡਿੰਗ ਸੀਗਾ, ਉਹ ਕੱਲ ਨੋਟੀਫਿਕੇਸ਼ਨ ਜਿਹੜਾ ਵਾ ਪੰਜਾਬ ਸਰ- ਸਰਕਾਰ ਵੱਲੋਂ ਕਰ ਦਿੱਤਾ ਗਿਆ।
ਔਰ ਅੱਜ ਫਾਰਮਲੀ ਜਿਹੜਾ ਵਾ ਸਾਡੇ ਚੇਅਰਮੈਨ ਭੁਪਿੰਦਰ ਸਿੰਘ ਜੀ ਰਿੰਕਾ ਅੱਜ ਆਪਣੇ ਤਾਜਪੋਸ਼ੀ ਸਮਾਰੋਹ ਉਹਨਾਂ ਦਾ ਕੀਤਾ ਜਾ ਰਿਹਾ ਵਾ। ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਔਰ ਸਾਰੀ ਪਾਰਟੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਲਿਆ ਔਰ ਬੜੇ ਹੀ ਅਣਥੱਕ ਮਿਹਨਤੀ ਜਿਹੜੇ ਸਾਡੇ ਪਾਰਟੀ ਦੇ ਵਰਕਰ ਸੀਗੇ, ਉਹਨਾਂ ਨੂੰ ਇਸ ਕੁਰਸੀ ਤੇ ਬਹਾਇਆ ਵਾ ਔਰ ਇਹਨਾਂ ਦੇ ਨਾਲ, ਇਹਨਾਂ ਦੇ ਕੁਰਸੀ ਤੇ ਬਹਿਣ ਨਾਲ ਪਾਰਟੀ ਨੂੰ ਬਹੁਤ ਵੱਡਾ ਬਲ ਜਿਹੜਾ ਵਾ ਉਹ ਕਾਦੀਆਂ ਹਲਕੇ ਦੇ ਵਿੱਚ ਮਿਲੇਗਾ ਔਰ ਮਾਰਕੀਟ ਕਮੇਟੀ ਦੇ ਵਿੱਚ ਵੀ ਬੜੇ ਪਾਰਦਰਸ਼ਤਾ ਦੇ ਨਾਲ ਅਗਾਂਹ ਜਿਹੜਾ ਵਾ ਉਹ ਸੁਚਾਰੂ ਢੰਗ ਨਾਲ ਕੰਮ ਚੱਲੇਗਾ। ਸੋ ਮੈਂ ਰਿੰਕਾ ਜੀ ਨੂੰ ਸ਼ੁਭ ਕਾਮਨਾਵਾਂ ਭੇਟ ਕਰਦਾ ਕਿ ਜਿਸ ਤਰ੍ਹਾਂ ਇਹ ਪਹਿਲੋਂ ਸਮਾਜ ਦੀ ਸੇਵਾ ਕਰ ਰਹੇ ਆ, ਉਸੇ ਤਰ੍ਹਾਂ ਇਹ ਮਾਰਕੀਟ ਕਮੇਟੀ ਦੀ ਵੀ ਸੇਵਾ ਕਰਨ ਔਰ ਇਹਨੂੰ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਵੱਲ ਜਿਹੜਾ ਉਹ ਲੈ ਕੇ ਜਾਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜਿੰਦਾਬਾਦ। ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਕੇਜਰੀਵਾਲ ਸਾਹਿਬ ਜਿੰਦਾਬਾਦ। ਮਨੀਸ਼ ਸਿਸੋਦੀਆ ਜੀ ਜਿੰਦਾਬਾਦ। ਸਰਦਾਰ ਜਗਰੂਪ ਸਿੰਘ ਜੀ ਸੇਖਵਾਂ।
ਹਾਂਜੀ ਚੇਅਰਮੈਨ ਸਾਹਿਬ, ਦੱਸ ਦਿਓ, ਅੱਜ ਤਾਜਪੋਸ਼ੀ ਹੋਈ ਆ, ਚੰਗਾ ਮਾਹੌਲ ਆ, ਖੁਸ਼ੀਆਂ ਦਾ ਮਾਹੌਲ ਆ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਹਿ ਦਿਲ ਤੋਂ ਧੰਨਵਾਦ ਆਪਣੇ ਵੀਰ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ ਵਾਂ, ਜਿਹੜੇ ਅਸੀਂ ਇੱਕ ਪਾਰਟੀ ਨਾਲ ਤੇ ਜੁੜੇ ਆ, ਲੌਂਗ ਟਾਈਮ ਤੋਂ ਇਹਨਾਂ ਨਾਲ ਜੁੜੇ ਆ ਤੇ ਜਿੱਥੇ ਵੀ ਇਹਨਾਂ ਨੇ ਸਾਡੀ ਸੇਵਾ ਲਾਈ ਆ, ਅਸੀਂ ਦਿਨ ਰਾਤ ਹਾਜ਼ਰ ਰਹੇ ਆ। ਤੇ ਪਾਰਟੀ ਨੇ ਵੀ ਜਿੱਥੇ ਜਿੱਥੇ ਸਾਡੀਆਂ ਸੇਵਾ ਲਾਈਆਂ, ਚਾਹੇ ਚੰਡੀਗੜ੍ਹ, ਚਾਹੇ ਜ- ਜਿਮਨੀ ਚੋਣਾਂ ਚ ਲਾਈਆਂ ਵਾ, ਚਾਹੇ ਆਪਾਂ ਨੂੰ ਗੁਜਰਾਤ ਐਮਪੀ ਲਈ ਕਿਹਾ ਸੀ, ਅਸੀਂ ਹਰ ਥਾਂ ਸੇਵਾ ਨਿਭਾਈਆਂ ਵਾ। ਤੇ ਇਹ ਚੀਜ਼ ਵੇਖਦਿਆਂ ਸਾਡੀ ਭਾਈ ਨੇ ਵੀ ਸਿਫਾਰਸ਼ ਕੀਤੀ ਸੀ ਚੇਅਰਮੈਨੀ ਦੀ, ਤੇ ਅਸੀਂ ਇੱਕ ਛੋਟੇ ਜਿਹੇ ਨਿਮਾਣੇ ਨੂੰ ਐਡਾ ਵੱਡਾ ਮਾਣ ਜੋ ਇਹਨਾਂ ਨੇ ਬਖਸ਼ਿਆ ਵਾ, ਤੇ ਇਹ ਤੋਂ ਵੱਡੀ ਕੋਈ ਗੱਲ ਨਹੀਂ ਆ, ਕਿਉਂਕਿ ਚੇਅਰਮੈਨ ਅੱਗੇ ਵੀ ਪਾਰਟੀਆਂ 'ਚ ਬਣਦੇ ਸੀ, ਉਹ ਤੁਹਾਨੂੰ ਪਤਾ ਵਾ ਜਿਹੜੇ ਚੇਅਰਮੈਨ ਬਣਦੇ ਸੀ ਉਹ ਤਗੜੇ ਘਰਾਂ ਦੇ ਬਣਦੇ ਸੀ। ਤੇ ਸੇਖਵਾਂ ਸਾਹਿਬ ਨੇ ਪਹਿਲਾ ਆਪਣੇ ਜ਼ਿਲ੍ਹੇ ਗੁਰਦਾਸਪੁਰ 'ਚ ਕੀ ਪੰਜਾਬ 'ਚ ਹੀ ਮੇਰੇ ਖਿਆਲ ਇਹ ਜਿਹੜਾ ਆਪਾਂ ਇਤਿਹਾਸ 'ਚ ਆਇਆ ਵਾ ਵੀ ਤਿੰਨੇ ਹੀ ਚੇਅਰਮੈਨ ਇੱਕ ਆਮ ਘਰਾਂ ਦੇ ਬਣਾਏ ਗਏ ਆ, ਜਿਹੜੇ ਕਿ ਜੋ ਪਹਿਲੀਆਂ ਕਾਹਨੂੰਵਾਨ ਤੋਂ ਕਹੀਏ ਪੰਧੇਰ ਸਾਹਿਬ ਆ, ਸਰਦਾਰ ਮੋਹਨ ਸਿੰਘ ਜੀ ਕਾਦੀਆਂ ਤੋਂ ਆ, ਤੇ ਹੁਣ ਜਿਹੜਾ ਦਾਸ ਨੂੰ ਮੌਕਾ ਮਿਲਿਆ ਵਾ ਉਹ ਇੱਥੋਂ ਦੀ ਸੇਵਾ ਨਿਭਾਉਣ ਲਈ, ਉਹ ਅਸੀਂ ਤਨਦੇਹੀ ਨਾਲ ਸੇਖਵਾਂ ਸਾਹਿਬ ਨੂੰ ਵਿਸ਼ਵਾਸ ਨਾਲ ਵਿਸ਼ਵਾਸ ਦਿਵਾਉਂਦੇ ਆ ਵੀ ਇਹ ਕਿਸੇ ਵੀ ਗੱਲ ਦੀ ਧਾਰੀਵਾਲ ਦਾਣਾ ਮੰਡੀ 'ਚ ਕੋਈ ਕਮੀ ਨਹੀਂ ਆਉਣ ਦੇਵਾਂਗੇ ਤੇ ਹੋਰ ਵੀ ਜਿੱਥੇ ਸਾਡੀਆਂ ਡਿਊਟੀਆਂ ਲਾਉਣਗੇ, ਅਸੀਂ ਆਪਣੀ ਤਨਦੇਹੀ ਨਾਲ ਨਿਭਾਵਾਂਗੇ। ਤੇ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ ਅੱਜ, ਨਾ ਹੀ ਕੋਈ ਮੇਰੇ ਕੋਲ ਸੇਖਵਾਂ ਪਰਿਵਾਰ ਲਈ ਲਫ਼ਜ਼ ਵਾ ਵੀ ਜਿਹੜਾ ਕੋਈ ਬੋਲਿਆ ਜਾਏ। ਤੇ ਬੜਾ ਅਸੀਂ ਧੰਨਵਾਦ ਕਰਦੇ ਹਾਂ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਦਾ।
ਛੋਟੇ ਜਿਹੇ ਉਮਰ ਵਿੱਚ ਹੀ ਇੱਕ ਐਡੀ ਵੱਡੀ ਜ਼ਿੰਮੇਵਾਰੀ, ਐਡਾ ਵੱਡਾ ਮਾਣ। ਤੇ ਨਾਲ ਹੀ ਮੈਂ ਆਪਣੀ ਹਲਕੇ ਦੀ ਕਰੀਬੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਇਸ ਵਿੱਚ ਬੜਾ ਯੋਗਦਾਨ ਪਾਇਆ ਵਾ। ਆਪਣੀ ਬਰਾਦਰੀ ਦਾ ਵੀ ਧੰਨਵਾਦ ਕਰਦਾ ਵਾਂ, ਜਿਹੜੇ ਸੇਖਵਾਂ ਸਾਹਿਬ ਨਾਲ ਵੀ ਜਿਨ੍ਹਾਂ ਨੇ ਤਾਲਮੇਲ ਕਰਕੇ ਇਸ ਯੋਗਦਾਨ 'ਚ ਹਿੱਸਾ ਪਾਇਆ ਵਾ। ਮੈਂ ਸਾਰੇ ਆਏ ਪਤਵੰਤ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਆਪਣੀ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਕਿਸੇ ਵੀ ਗੱਲ ਦੀ ਹਲਕੇ ਵਿੱਚ, ਪਿੰਡਾਂ ਵਿੱਚ ਕੋਈ ਕਮੀ ਨਹੀਂ ਛੱਡਾਂਗੇ। ਜੇ ਕੋਈ ਕਸਰ ਰਹਿ ਗਈ ਆ, ਉਹ ਵੀ ਦੂਰ ਕਰਾਂਗੇ ਤੇ ਸਤਾਈ ਦੀ ਇਲੈਕਸ਼ਨ 'ਚ ਪੂਰਾ ਯੋਗਦਾਨ ਪਾਵਾਂਗੇ ਤੇ ਪਾਰਟੀ ਜਿਤਾ ਕੇ ਦੁਬਾਰਾ ਇਸ ਸੀਟ ਤੇ ਬਵਾਂਗੇ। ਧੰਨਵਾਦ ਜੀ।
ਧੰਨਵਾਦ।